ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਤੇ ਅੱਜ ਆਪਾਂ ਗੱਲ ਕਰਨੀ ਹੈ ਜੀ ਕਣਕ ਦੇ ਵਿੱਚ ਨਦੀਨ ਨਾਸ਼ਕ ਸਪਰੇਅ ਦੇ ਬਾਰੇ। ਨਦੀਨਾਂ ਨੂੰ ਕੰਟਰੋਲ ਕਰਨ ਦੇ ਲਈ, ਗੁੱਲੀ ਡੰਡੇ ਨੂੰ ਖਤਮ ਕਰਨ ਦੇ ਲਈ ਆਪਾਂ ਅਨੇਕਾਂ ਪ੍ਰਕਾਰ ਦੀਆਂ ਸਪਰੇਆਂ ਕਣਕ ਦੇ ਉੱਤੇ ਕਰਦੇ ਆ। ਤੇ ਕਈ ਵਾਰ ਕੀ ਹੁੰਦਾ, ਆਪਾਂ ਸਪਰੇਅ ਮਾਰਨ ਦੇ ਵਿੱਚ ਕਈ ਵਾਰ ਆਪਾਂ ਲੇਟ ਹੋ ਜਾਂਦੇ ਆ ਤੇ ਕਈ ਵਾਰ ਆਪਾਂ ਪਹਿਲਾਂ ਜਦੋਂ ਇੱਕ ਮਹੀਨੇ ਦੀ ਕਣਕ ਜਾਂ ਪਾਣੀ ਤੋਂ ਪਹਿਲਾਂ ਜਾਂ ਬਾਅਦ ਦੇ ਵਿੱਚ ਆਪਾਂ ਸਪਰੇਅ ਕਰਦੇ ਆ, ਤਾਂ ਕਈ ਵਾਰ ਆਪਣਾ ਗੁੱਲੀ ਡੰਡਾ ਖਤਮ ਨਹੀਂ ਹੁੰਦਾ। ਫਿਰ ਦੁਬਾਰੇ ਜਦੋਂ ਆਪਣੀ ਕਣਕ ਬੜੀ ਹੋ ਜਾਂਦੀ ਹੈ, ਉਦੋਂ ਫਿਰ ਆਪਾਂ ਜਦੋਂ ਸਪਰੇਅ ਕਰਦੇ ਆ, ਤਾਂ ਜਦੋਂ ਵੀ ਆਪਣੀ ਕਣਕ ਜਿਹੜੀ 60 ਦਿਨ ਤੋਂ ਬਾਅਦ ਦੇ ਵਿੱਚ ਕੋਈ ਵੀ ਆਪਾਂ ਨਦੀਨ ਨਾਸ਼ਕ ਜਾਂ ਆਪਾਂ 2,4-D ਹੋ ਗਿਆ, ਬਾਥੂ ਜਾਂ ਪਾਲਕ ਤੋਂ ਅਨੇਕਾਂ ਪ੍ਰਕਾਰ ਦੇ ਨਦੀਨਾਂ ਨੂੰ ਖਤਮ ਕਰਨ ਦੇ ਲਈ ਆਪਾਂ ਸਪਰੇਅ ਕਰੂਗੇ ਨਦੀਨ ਨਾਸ਼ਕ, ਤਾਂ ਉਹ ਬਹੁਤ ਜ਼ਿਆਦਾ ਆਪਣੀ ਕਣਕ ਦਾ ਨੁਕਸਾਨ ਕਰੂਗੀ ਅਤੇ ਜਿਹਦੇ ਨਾਲ ਆਪਣੀ ਕਣਕ ਦਾ 4 ਤੋਂ 5 ਕੁਆਂਟਲ ਝਾੜ ਘੱਟ ਸਕਦਾ ਹੈ। ਆਪਣੀ ਇੱਕ ਗਲਤੀ ਦੇ ਕਾਰਨ 4 ਤੋਂ 5 ਕੁਆਂਟਲ ਕਣਕ ਦਾ ਝਾੜ ਘੱਟ ਸਕਦਾ ਹੈ। ਅਤੇ ਇਸ ਵਾਰ ਆਪਾਂ ਉਹ ਗਲਤੀ ਬਿਲਕੁਲ ਵੀ ਨਹੀਂ ਕਰਨੀ। ਜੇ ਗੁੱਲੀ ਡੰਡਾ ਤੁਹਾਡੇ ਪਹਿਲੀ ਸਪਰੇਅ ਦੇ ਨਾਲ ਕੰਟਰੋਲ ਨਹੀਂ ਹੋਇਆ, ਤਾਂ ਤੁਸੀਂ 60 ਦਿਨ ਦੇ ਵਿੱਚ ਵਿੱਚ 55 ਦਿਨ 'ਤੇ ਜਾ ਕੇ ਤੁਸੀਂ ਸਪਰੇਅ ਕਰ ਸਕਦੇ ਹੋ। ਜਿਹੜੀ ਸਿੰਜੈਂਟਾ ਕੰਪਨੀ ਦੀ ਐਕਸਲ ਦਵਾ ਏ, ਉਹ ਬੜੇ ਗੁੱਲੀ ਡੰਡੇ ਉੱਤੇ ਕੰਮ ਕਰਦੀ ਹੈ ਅਤੇ ਉਹਦਾ ਇਹ ਨਹੀਂ ਮਤਲਬ ਵੀ ਆਪਾਂ ਉਹਦੀ ਸਪਰੇਅ 70 ਦਿਨ 'ਤੇ ਜਾ ਕੇ ਜਾਂ 65 ਦਿਨ 'ਤੇ ਜਾ ਕੇ ਆਪਾਂ ਉਹਦੀ ਵਰਤੋਂ ਕਰੀਏ। 50 ਤੋਂ 55 ਦਿਨ ਦੇ ਵਿੱਚ ਵਿੱਚ ਬਹੁਤ ਵਧੀਆ ਨਤੀਜੇ ਆਪਾਂ ਸਪਰੇਅ ਕਰ ਸਕਦੇ ਐਕਸਲ ਦਵਾ ਦੀ, ਜੇ ਤੁਹਾਡੇ ਬਹੁਤ ਜ਼ਿਆਦਾ ਕਣਕ ਦੇ ਵਿੱਚ ਗੁੱਲੀ ਡੰਡਾ ਹੈ। ਕਿਉਂਕਿ ਇਹ ਹੁਣ ਸਾਰੇ ਕਿਸਾਨ ਭਰਾਵਾਂ ਨੂੰ ਪਤਾ ਹੈ, ਪਹਿਲਾਂ ਜਦੋਂ ਵੀ ਆਪਾਂ ਕਣਕ ਦੇ ਉੱਤੇ ਆਪਾਂ ਸਪਰੇਅ ਕਰਦੇ ਹੈ, ਤਾਂ ਜਿਹੜੀ ਕਣਕ ਹੁੰਦੀ ਆਪਣੀ ਫਟਾਰੇ ਦੇ ਸਟੇਜ ਦੇ ਉੱਤੇ ਚੱਲ ਰਹੀ ਹੁੰਦੀ ਹੈ। ਜਦੋਂ ਆਪਾਂ ਨਦੀਨ ਨਾਸ਼ਕ ਸਪਰੇਅ ਆਪਾਂ ਆਪਣੀ ਕਣਕ ਦੇ ਉੱਤੇ ਕਰਦੇ ਹੈ, ਉਦੋਂ ਕੀ ਹੁੰਦਾ, ਆਪਣੀ ਫਟਾਰਾ ਕਰ ਰਹੀ ਹੁੰਦੀ ਹੈ ਕਣਕ। ਉਹ 5-10 ਦਿਨ ਦੇ ਲਈ ਆਪਣੀ ਜਿਹੜੀ ਕਣਕ ਹੈ ਉਹ ਰੁਕ ਜਾਂਦੀ ਹੈ। ਫਟਾਰੇ ਦੇ ਵਿੱਚ ਕੀ ਹੁੰਦਾ ਏ, ਉਹਨੇ ਫਟਾਰਾ ਰੋਕ ਦੇਣਾ ਏ ਜਾਂ ਆਪਣੀ ਵਿੱਚ ਥੋੜ੍ਹੀ ਬਹੁਤੀ ਕਣਕ ਜੇ ਮੱਚ ਵੀ ਗਈ ਤਾਂ ਉਹਨੇ ਦੁਬਾਰੇ ਜਦੋਂ ਚੱਲਣਾ ਏ ਤਾਂ ਉਹਨੇ ਫਟਾਰਾ ਕਵਰ ਕਰ ਜਾਣਾ ਏ।
60 ਦਿਨ ਤੱਕ ਆਪਣੀ ਜਿਹੜੀ ਕਣਕ ਹੈ ਉਹ ਫੁਟਾਰਾ ਕਰਦੀ ਹੈ ਅਤੇ ਬਾਅਦ ਦੇ ਵਿੱਚ ਜਾ ਕੇ ਜਦੋਂ 60 ਦਿਨ ਤੋਂ ਬਾਅਦ ਦੇ ਵਿੱਚ ਜੇ ਆਪਾਂ ਨਦੀਨ ਨਾਸ਼ਕ ਦੀ ਸਪਰੇਅ ਕਰਦੇ ਹੈ, ਉਹਦੇ ਨਾਲ ਕੀ ਹੁੰਦਾ, ਜਿਹੜੀ ਆਪਣੀ ਕਣਕ ਨੇ ਫੁਟਾਰਾ ਕੀਤਾ ਹੋਇਆ ਹੁੰਦਾ ਏ, ਉਹ ਗੋਭ ਬਣਾਉਣ ਦੀ ਅਵਸਥਾ ਦੇ ਵਿੱਚ, ਛੋਟੀ ਜਿਹੀ ਗੋਭ ਬਣਾਉਣ ਦੀ ਅਵਸਥਾ ਦੇ ਵਿੱਚ ਪਹੁੰਚ ਜਾਂਦੀ ਹੈ, ਰੀਪਰੋਡਕਸ਼ਨ ਸਟੇਜ ਦੇ ਵਿੱਚ ਚਲੀ ਜਾਂਦੀ ਹੈ ਕਣਕ। ਅਤੇ ਜੇ ਉਸ ਸਮੇਂ ਆਪਾਂ ਕੋਈ ਵੀ ਸਪਰੇਅ ਕਣਕ ਦੇ ਉੱਤੇ ਕਰੂਗੇ ਨਦੀਨ ਨਾਸ਼ਕ, ਤਾਂ ਕਣਕ ਦੇ ਉੱਤੇ ਜੇ ਆਪਣੀ ਦੇ ਉੱਤੇ ਸਟਰੈਸ ਪਊਗਾ ਤਾਂ ਝਾੜ ਦੇ ਵਿੱਚ ਬਹੁਤ ਜ਼ਿਆਦਾ ਕਮੀ ਆ ਸਕਦੀ ਹੈ। ਫੁਟਾਰੇ ਦੇ ਉੱਤੇ ਆਪਣੀ ਕਣਕ ਨੇ ਜਿਹੜਾ ਸਾਰਾ ਘਾਟ ਵਾਧ ਉਹ ਪੂਰੀ ਕਰ ਜਾਣੀ ਹੈ, ਉਹਨੇ ਰਿਕਵਰ ਕਰ ਲੈਣੀ ਹੈ। ਜੇ ਫੁਟਾਰੇ ਤੋਂ ਬਾਅਦ ਆਪਾਂ ਨਦੀਨਾਂ ਦੀ ਵਰਤੋਂ ਕਰੂਗੇ ਤਾਂ ਕਣਕ ਦੇ ਉੱਤੇ ਆਪਣੀ 'ਤੇ ਸਟਰੈਸ ਪੈ ਸਕਦਾ, ਜਿਹਦੇ ਕਾਰਨ ਆਪਣਾ ਝਾੜ ਬਹੁਤ ਜ਼ਿਆਦਾ ਝਾੜ ਦੇ ਵਿੱਚ ਫਰਕ ਪੈ ਸਕਦਾ। ਜੇ ਆਪਾਂ ਕੋਈ ਤੇਜ਼ ਸਪਰੇਅ ਦੀ ਵਰਤੋਂ ਕਰੂਗੇ ਤਾਂ ਆਪਣੀ ਕਣਕ ਦਾ ਅੱਧ ਤੋਂ ਵੱਧ ਕੇ ਝਾੜ ਘਟਾ ਸਕਦੀ। ਅਤੇ ਵੀਡੀਓ ਚੰਗੀ ਲੱਗੀ ਤਾਂ ਹੋਰ ਕਿਸਾਨ ਭਰਾਵਾਂ ਤੱਕ ਸ਼ੇਅਰ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ।